ਕਿ ਹਰ ਬੰਦਾ ਸਹੀ ਤਰੀਕੇ, ਸਾਫ਼ ਸੁਥਰੇ ਤਰੀਕੇ ਜ਼ਿੰਦਗੀ ਜੀ ਸਕੇ, ਬਸ ਇੰਨੀ ਕੁ ਹੁੰਦੀ ਹੈ ਦੌੜ ਮੀਆਂ, ਬਸ ਇੰਨੀ ਕੁ ਹੁੰਦੀ ਹੈ ਦੌੜ ਮੀਆਂ। ਜੇ ਪ੍ਰਸ਼ਾਸਨ ਦੀ ਸਮੇਂ ਰਹਿੰਦਿਆਂ ਅੱਖ ਖੁੱਲ ਜਾਵੇ, ਫਿਰ ਅੱਖ ਮਲਣ ਦੀ ਪੈਂਦੀ ਨਹੀਂ ਲੋੜ ਮੀਆਂ, ਫਿਰ ਅੱਖ ਮਲਣੇ ਦੀ ਪੈਂਦੀ ਨਹੀਂ ਲੋੜ ਮੀਆਂ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਕ ਵਾਰ ਫਿਰ ਤੋਂ dump ਤੇ ਮੌਜੂਦ ਹਾਂ। ਅੱਗ ਤੇ ਕਾਬੂ ਪਾ ਲਿਆ ਗਿਆ, ਪੋਕਲਾਈਨ ਚੱਲਦੀ ਹੈ, ਤੁਹਾਨੂੰ ਆ ਮਿੱਟੀ ਪਾਈ ਵੀ ਨਜ਼ਰ ਆ ਰਹੀ ਹੈ ਔਰ ਅੱਗ ਇਸ ਸਮੇਂ ਸ਼ਾਂਤ ਹੈ। ਪਰ ਲੋਕਾਂ ਦਾ ਮਨ ਹਾਲੇ ਤੱਕ ਵੀ ਸ਼ਾਂਤ ਨਹੀਂ ਹੈ, ਕਿਉਂਕਿ ਲੋਕਾਂ ਨੇ ਬੜਾ ਸੰਤਾਪ ਝੱਲਿਆ, ਪਿਛਲੇ ਕਈ ਸਾਲਾਂ ਤੋਂ ਸੰਤਾਪ ਝੱਲਦੇ ਪਏ ਆ। EO ਸਾਹਿਬ ਤੇ Chet ram rattan ਜਿਹੜੇ ਬੇਗਮਪੁਰ ਇੱਥੇ ਵਸਾਣ ਦੀ ਗੱਲ ਕਰਦੇ ਸੀ, ਉਹ ਇੱਥੇ ਮੌਜੂਦ ਆ। ਸਵਾਲ ਉਹਨਾਂ ਤੋਂ ਵੀ ਲਵਾਂਗੇ। ਪਹਿਲਾਂ EO ਸਾਹਿਬ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ। ਸਰ, ਹੁਣ ਹਾਲਾਤ ਕਿਹੋ ਜਿਹੇ ਆ?
ਹੁਣ ਹਾਲਾਤ ਇਦਾਂ ਕਿ ਅੱਗ ਤੇ ਤਾਂ ਆਪਾਂ ਕੰਟਰੋਲ ਪਾ ਲਿਆ ਤੇ ਵਿੱਚੋਂ ਵਿੱਚ ਜਿਹੜੀ ਹੈਗੀ ਆ ਜਿੱਦਾਂ ਧੂੰਆਂ ਉਹਦਾ ਧੁਖਦਾ ਪਿਆ ਆ, ਤੇ ਉਹਨੂੰ ਹੁਣ ਆਪਾਂ ਕੰਟਰੋਲ ਕਰਨ ਲਈ ਆਪਾਂ ਫੋਕਲੇਨ ਮੰਗਾ ਕੇ ਤੇ ਆਪਾਂ ਮਿੱਟੀ ਪਾ ਰਹੇ ਆ ਉਸ ਪੁਆਇੰਟ ਤੇ ਜਿੱਥੇ ਮਤਲਬ ਕਿ ਸਾਨੂੰ ਲੱਗ ਰਿਹਾ ਕਿ ਜਿੱਥੋਂ ਆਊਟਬਸਟ ਹੋ ਸਕਦੀ ਹੈ। ਬਟ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ, ਹਵਾ ਵੀ ਹੁਣ ਬੰਦ ਹੋ ਗਈ ਹੈ ਚੱਲਣੀ, ਤੇ ਉਹਦੇ ਨਾਲ ਇਹ ਕਿਉਂਕਿ ਆਪਾਂ ਹੁਣ ਮਿੱਟੀ ਜਿੱਥੇ ਪਾ ਰਹੇ ਆ ਉੱਥੋਂ ਮਤਲਬ ਜਿੱਥੇ ਐਕਸਪੋਜ਼ ਹੋ ਰਿਹਾ, ਥੋੜ੍ਹੀ ਹਵਾ ਨਾਲ ਹੁੰਦੀ ਪਈ ਆ, ਪਰ ਉਹ ਮਿੱਟੀ ਉੱਥੇ ਪਾ ਕੇ ਆਪਾਂ ਬੁਝਾ ਦੇਣੀ ਆ।
ਉਹ ਵਿੱਚ ਵਿੱਚ ਧੁਖਦੀ ਪਈ ਹੈ, ਹਲੇ ਵਿੱਚ ਵਿੱਚ ਮੱਚਦੀ ਵੀ ਪਈ ਆ। ਅੱਛਾ ਸਰ, ਜਨਤਾ ਦੇ ਸਵਾਲ ਹੈ, ਕੱਲ ਧਰਨਾ ਵੀ ਲੱਗਾ ਸੀ, ਉਹ ਕਹਿੰਦੇ ਕਿ ਕੁਝ ਕੁ ਗੱਡੀਆਂ ਤੋਂ ਬਾਅਦ ਮਿੱਟੀ ਪੈਣੀ ਚਾਹੀਦੀ ਹੈ ਰੈਗੂਲਰਲੀ, ਪੈਸੇ ਵੀ ਆਉਂਦੇ ਆ, ਤਾਂ ਪਾਈ ਕਿਉਂ ਨਹੀਂ ਜਾਂਦੀ ਮਿੱਟੀ, ਅਣਗਹਿਲੀ ਕਿਉਂ ਰਹਿ ਜਾਂਦੀ ਆ, ਉਹ ਪੈਸਾ ਜਾਂਦਾ ਕਿੱਥੇ ਆ ਜੀ?
ਹਾਂਜੀ, ਇਹ ਪੈਸਾ ਤਾਂ ਕਿਤੇ ਵੀ ਨਹੀਂ ਜਾਂਦਾ ਹੈਗਾ। ਗੱਲ ਇਦਾਂ ਕਿ ਮੈਂ ਵੀ ਰੀਸੈਂਟਲੀ ਇੱਥੇ ਚਾਰਜ ਲਿਆ ਹੈਗਾ ਆ, ਤੇ ਆਪਾਂ ਇੰਸ਼ੋਰ ਕਰਾਂਗੇ ਕਿ ਇਦਾਂ ਦੀ ਜਿਵੇਂ ਮੈਨੂੰ ਇੱਥੇ 2 ਕੁ ਮਹੀਨੇ ਹੋਏ ਜੁਆਇਨ ਕੀਤੇ ਨੂੰ।
ਕਿੰਨੀ ਦੇਰ ਹੋ ਗਈ ਸਰ ਤੁਹਾਨੂੰ ਚਾਰਜ ਲਏ? 2 ਮਹੀਨੇ ਬਹੁਤ ਹੁੰਦੇ ਆ ਜੀ ਸਿਚੁਏਸ਼ਨ ਸਮਝਣ ਨੂੰ।
ਹਾਂਜੀ, ਤੇ ਉਹੀ ਸਿਚੁਏਸ਼ਨ ਸਮਝ ਕੇ ਹੀ ਆਪਾਂ ਹੁਣ ਫੋਕਲੇਨ ਕਹਿ ਲਓ ਕਿ ਆਪਾਂ ਅਰੇਂਜ ਕਰਦੇ ਪਏ, ਜਿੱਦਾਂ ਹੀ ਅੱਗ ਲੱਗੀ ਆਪਾਂ ਇਹ ਸਾਰਾ ਹੁਣ ਜਿਵੇਂ ਸਾਰੇ ਸਟਾਫ ਨੇ ਕਾਫੀ ਦਿਨ ਰਾਤ ਮਿਹਨਤ ਕਰਕੇ ਇਹ 'ਤੇ ਕੰਟਰੋਲ ਕੀਤਾ।
ਕੱਲ ਕੋਈ ਵੈਸੇ ਮਾਈਂਡ ਨਾ ਕਰਿਓ, ਨਜ਼ਰ ਨਹੀਂ ਆਇਆ ਦਿਨ ਰਾਤ ਕਿਹੜੇ ਵੇਲੇ ਹੋ ਗਈ ਜੀ?
ਇਹ ਕੱਲ੍ਹ ਆਪਾਂ ਤਾਂ ਸਵੇਰ ਤੋਂ ਹੀ ਇੱਥੇ 5, 4-5 ਵਜੇ ਦੇ ਇੱਥੇ ਹੀ ਆ, ਸਵੇਰ ਦੇ ਆਪਾਂ ਡਿਊਟੀ 'ਤੇ ਆ।
ਰਾਤ ਨੂੰ ਵੀ ਕੋਈ ਨਜ਼ਰ ਨਹੀਂ ਉੱਥੇ ਆਏ ਧਰਨੇ ਤੇ। ਸਰ ਲੋਕਾਂ ਤੁਸੀਂ ਗਿਲੇ ਸੁਣੇ ਲੋਕਾਂ ਦੇ, ਲੋਕੀ ਇਹ ਕਹਿੰਦੇ ਕਿ ਸਾਡਾ ਕੋਈ ਫੋਨ ਹੀ ਨਹੀਂ ਅਟੈਂਡ ਕਰ ਰਿਹਾ,
ਫੋਨ ਹੁਣ ਇਹ ਗੱਲ ਆਪਾਂ ਦੇਖੋ, ਐਫਰਟਸ ਆਪਾਂ ਕਰ ਰਹੇ ਹਾਂ, ਆਪਾਂ ਸਾਰਿਆਂ ਨਾਲ, ਆਪਣੇ ਪ੍ਰਸ਼ਾਸਨ ਨਾਲ ਵੀ ਕਹਿ ਲਓ ਕਿ ਸਾਰਿਆਂ ਨਾਲ, ਆਪਣੇ ਜਿੰਨੇ ਵੀ ਹੈਗੇ ਆ ਟੀਮ ਨਾਲ ਕਰਦੇ ਪਏ ਆ।
ਕੋਈ ਆ ਹੀ ਨਹੀਂ ਰਿਹਾ। ਇਹ ਦੇਖੋ, ਇਹ ਤਾਂ ਜਨਤਾ ਦੇ ਸਵਾਲ ਹੈ, ਸਾਨੂੰ ਲੈਣੇ ਪੈਣੇ।
ਹਾਂਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਲੈਣੇ ਚਾਹੀਦੇ ਆ।
ਉਹਨਾਂ ਨੇ ਇਹ ਵੀ ਕਿਹਾ ਕਿ ਕਹਿੰਦੇ ਕੰਧ ਲਈ ਖੜੀ ਕਰਨ ਲਈ ਪੈਸੇ ਆਏ ਸੀਗੇ, ਉਹਦੇ ਮੇਰੇ ਖਿਆਲ ਪਤਾ ਨਹੀਂ ਕਹਿੰਦੇ ਸਮਾਨ ਹੋਰ ਲੈ ਲਿਆ ਜੀ, ਉਹ ਕੰਧ ਕਿਉਂ ਨਹੀਂ ਬਣਾਈ ਗਈ ਜੀ?
ਨਹੀਂ, ਕੰਧ ਤਾਂ ਇੱਦਾਂ ਸਮਾਨ ਆਪਾਂ ਨਹੀਂ, ਜਿਹੜੇ ਜਿਸ ਮੋਟਿਵ ਲਈ ਪੈਸੇ ਆਉਂਦੇ ਆ ਆਪਾਂ ਉੱਥੇ ਹੀ ਖਰਚ ਸਕਦੇ ਹਾਂ। ਤੇ ਹੁਣ ਕਿਉਂਕਿ ਕੋਡ ਆਫ ਕੰਡਕਟ ਲੱਗਣ ਨਾਲ ਪਿਛਲੇ ਕਹਿ ਲਓ ਕਿ ਤੁਸੀਂ ਆਲਮੋਸਟ ਸਾਰੇ ਕੰਮ ਜਿਹੜੇ ਰੁਕ ਗਏ ਸੀਗੇ, ਹੁਣ 4 ਜੂਨ ਤੋਂ ਬਾਅਦ ਜਿਹੜੇ ਕੰਮ ਪੈਂਡਿੰਗ ਆਪਾਂ ਸ਼ੁਰੂ ਕਰਾਂਗੇ ਫਿਰ।
ਨਹੀਂ, ਮਸ਼ੀਨਰੀ ਕਹਿੰਦੇ ਲਈ ਗਈ ਹੈ ਨਾ ਸਰ, ਕਿਉਂਕਿ ਪੈਸਾ ਪਾਸ ਹੋਇਆ ਸੀਗਾ ਕੰਧਾਂ ਲਈ, ਚਾਰ ਦੀਵਾਰੀ ਕਰਨ ਲਈ,
ਹਾਂਜੀ, ਨਹੀਂ ਨਹੀਂ, ਮਸ਼ੀਨਰੀ ਲਈ ਵੱਖਰੇ ਪੈਸੇ ਆਉਣਗੇ ਤੇ ਕੰਧਾਂ ਲਈ ਵੱਖਰੇ ਆਉਣਗੇ। ਇੱਦਾਂ ਆਪਾਂ ਚੇਂਜ ਨਹੀਂ ਕਰ ਸਕਦੇ ਪੈਸੇ ਦਾ ਕਦੀ ਇੱਕ ਦੂਜੇ ਦੇ।
ਪਰ ਸਰ ਹੋਈ ਨਹੀਂ ਨਾ ਕੰਧ ਜੀ, ਉਹਨਾਂ ਦੀ ਡਿਮਾਂਡ ਜਿਹੜੀ ਆ, ਕਿਉਂਕਿ ਜੇ ਕੰਧ ਹੋਵੇ ਸਰ, ਕੱਲ ਇੱਧਰ ਤੁਸੀਂ ਤਾਂ ਨਹੀਂ ਮੌਕੇ ਤੇ ਸੀ, ਅਸੀਂ ਆਏ ਆ, ਉਹ ਦੇਖੋ ਘਰ ਕਿੰਨੀ ਨੇੜੇ ਆ, ਵਸੋਂ ਕਿੰਨੀ ਨੇੜੇ ਆ, ਬੱਚਿਆਂ ਨੇ ਬਾਲਟੀਆਂ ਪਾ ਪਾ ਕੇ ਪਾਣੀ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ?
ਉਹੀ ਮੈਂ ਉਹੀ ਕਿ ਜਿਹੜੇ ਪੈਂਡਿੰਗ ਕੰਮ ਹੈ, ਹੁਣ ਕੋਡ ਆਫ ਕੰਡਕਟ ਕੋਈ ਹਟਦਾ ਤੇ ਆਪਾਂ ਉਹ ਸਾਰੇ ਪੂਰੇ ਕਰਾਂਗੇ। ਆਪਾਂ ਜਿੰਨਾ ਵੀ ਹੋਏਗਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪੈਂਡੈਂਸੀ ਖਤਮ ਹੋਵੇ ਸਾਡੀ।
ਸਰ, ਫਿਰ ਕੋਡ ਆਫ ਕੰਡਕਟ ਜਦੋਂ ਖਤਮ ਹੋਣਾ, ਆਪਣੀ ਬਦਲੀ ਤਾਂ ਨਹੀਂ ਹੋ ਜਾਊਗੀ ਜੀ?
ਇਹਦੇ ਬਾਰੇ ਤਾਂ ਦੇਖੋ, ਇਹ ਸਾਡੇ ਹੱਥ ਵੱਸ ਹੈ ਨਹੀਂਗਾ, ਇਹ ਤਾਂ ਚਲੋ ਇਹ ਤਾਂ ਐਡਮਿਨਿਸਟ੍ਰੇਟਿਵ ਡਿਸੀਜਨ ਹੁੰਦੇ ਆ।
ਚਲੋ ਹੁਣ ਸਰ, ਵੈਸੇ ਤੁਸੀਂ ਜਦੋਂ ਸੀਨੀਅਰਸ ਨਾਲ ਗੱਲਬਾਤ ਕਰਨੀ ਹੈ ਇਸ ਪੂਰੇ ਮਸਲੇ ਉੱਤੇ, ਤੁਸੀਂ ਆਪਣੇ ਵੱਲੋਂ ਕੀ ਜਾਣਕਾਰੀ ਉੱਪਰ ਦੋਗੇ?
ਹਾਂਜੀ ਹਾਂਜੀ ਜਾਣਕਾਰੀ ਕਿਸ ਬੇਸ ਕਿੱਦਾਂ ਮਤਲਬ ਕਿ ਕਦੇ
ਮਤਲਬ ਕਿ ਇੱਥੇ ਕੀ ਕੀ ਰਿਕੁਆਇਰਮੈਂਟ ਹੈ, ਕੀ ਕੀ ਪਾਸ ਹੋਇਆ ਜਾਂ ਕਿੰਨੀ ਕੁ ਚੀਜ਼ਾਂ ਪੈਂਡਿੰਗ ਹੈ, ਉਹ ਕੀ ਦੱਸਿਆ ਜਾਏਗਾ ਜੀ?
ਪੈਂਡਿੰਗ ਪਾਸ ਤਾਂ ਇਹ 'ਚ ਜਿੱਦਾਂ ਹੈਗਾ ਕਿ ਆਪਾਂ ਜੋ ਸਾਨੂੰ ਮਸ਼ੀਨਰੀ ਹੈਗੀ ਆ, ਤਕਰੀਬਨ ਆਪਾਂ ਜਿਵੇਂ ਫਟਕਾ ਮਸ਼ੀਨ ਜਾਂ ਕੁਛ ਵੀ ਸਾਨੂੰ ਰਿਕੁਆਇਰਮੈਂਟਸ ਹੈਗੀਆਂ, ਉਹ ਆ ਰਹੀਆਂ ਹੈਗੀਆਂ ਆ।
ਜੀ ਜੀ,
ਤੇ ਬਾਕੀ ਜਿਵੇਂ ਕੰਧ ਦੀ ਡਿਮਾਂਡ ਹੈਗੀ ਆ, ਉਹ ਟੈਂਡਰ ਵਰਕ ਹੈਗਾ ਆ, ਉਹ ਤਾਂ ਉਹਨਾਂ ਡਿਸਕਸ ਕਰਕੇ ਕੋਰਟ ਤੋਂ ਬਾਅਦ ਹੀ ਲੱਗ ਸਕਦਾ ਆਪਣਾ ਜਿੰਨੇ ਵੀ ਹੈਗੇ ਆਪਾਂ।
ਚਲੋ ਐਜ਼ ਅਰਲੀ ਐਜ਼ ਪੋਸੀਬਲ ਹੋਣਾ ਚਾਹੀਦਾ।
ਐਜ਼ ਅਰਲੀ ਐਜ਼ ਪੋਸੀਬਲ ਹੋਣਾ ਚਾਹੀਦਾ ਆ ਕੰਮ।
ਜੀ ਜੀ।
ਤੇ
ਸਰ, ਕੋਈ ਕਾਰਨ ਪਤਾ ਲੱਗਿਆ ਕਿ ਅੱਗ ਕਿਉਂ ਲੱਗੀ ਸੀ ਜੀ?
ਜੋ ਸੁਣਨ ਚ ਮਤਲਬ ਕਿ ਨਾਲ ਦੇ ਕਹਿ ਲਓ ਸਬਟਲ ਬਰਨਿੰਗ ਹੋਈ ਆ, ਉੱਥੋਂ ਅੱਗ ਵੱਧਦੀ ਵੱਧਦੀ ਸਾਡੇ dump ਤੱਕ ਪੁੱਜੀ ਹੈ ਪਿੱਛੋਂ।
ਜੀ। ਅੱਛਾ, ਮਤਲਬ ਪਿਛਲੇ ਪਾਸੇ ਤੋਂ,
ਹਾਂਜੀ ਹਾਂਜੀ ਹਾਂਜੀ
ਕਿਉਂਕਿ ਹਰ ਵਾਰ ਲੱਗ ਜਾਂਦੀ ਹੈ। ਤੁਸੀਂ ਚਲੋ ਜਿਵੇਂ ਦੱਸ ਰਹੇ ਹੋ ਕਿ 2 ਮਹੀਨੇ ਪਹਿਲੇ ਜੁਆਇਨ ਕੀਤਾ, ਅਸੀਂ ਪਿਛਲੇ ਸਾਲ ਵੀ ਦੇਖਿਆ, ਉਹ ਤੋਂ ਪਿਛਲੇ ਸਾਲ ਵੀ ਦੇਖਿਆ, ਇਹ ਫਸਟ ਵਾਰ ਇਸ਼ੂ ਤਾਂ ਨਹੀਂ ਆਇਆ ਜੀ, ਹਮੇਸ਼ਾ ਹੀ ਆਉਂਦਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ। ਮੇਰੇ ਟਾਈਮ ਤਾਂ ਫਸਟ ਵਾਰੀ, ਬਟ ਉਹਦਾ ਉਹੀ ਰੀਜ਼ਨ ਤੁਹਾਨੂੰ ਦੱਸਿਆ ਤਾਂ ਇਹੀ ਸਾਨੂੰ ਹੈਗਾ ਕਿ ਥੋੜਾ ਸਬਟਲ ਬਰਨਿੰਗ ਕਰਕੇ ਹੋਇਆ ਇਹ।
ਜੀ ਜੀ। ਚਲੋ ਸ਼ੁਕਰੀਆ ਸਰ, ਲੇਕਿਨ ਫਿਰ ਵੀ ਪਬਲਿਕ ਜਿਹੜੀ ਆ ਉਹਨੂੰ ਸੈਟੀਸਫਾਈ ਕਰਨਾ ਬਹੁਤ ਜ਼ਰੂਰੀ ਹੈ। ਤੁਹਾਡੇ ਤੱਕ ਗੱਲ ਉਹਨਾਂ ਦੀ ਪਹੁੰਚਾ ਦਿੱਤੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਲੋਕਾਂ ਦੀ ਗੱਲ ਤੁਹਾਡੇ ਤੱਕ ਪਹੁੰਚ ਗਈ ਔਰ ਲੋਕਾਂ ਦੇ ਬੈਨੀਫਿਟ ਦੇ ਹਿਸਾਬ ਨਾਲ ਲੋਕਾਂ ਨੂੰ ਸੁਵਿਧਾ ਸਾਰੀ ਮਿਲ ਸਕੇ, ਉਹਦੇ ਹਿਸਾਬ ਨਾਲ ਫੈਸਲੇ ਲਏ ਜਾਣਗੇ। ਚੇਤਰਾਮ ਜੀ ਸਾਡੇ ਨਾਲ ਨੇ। ਚੇਤਰਾਮ ਜੀ, ਮੈਨੂੰ ਨਹੀਂ ਪਤਾ ਤੁਸੀਂ ਆਏ ਕਿ ਨਹੀਂ ਆਏ, ਵੈਸੇ ਫੋਨ ਤੇ ਗੱਲ ਹੋਈ ਸੀ, ਤੁਸੀਂ ਕਿਹਾ ਮੈਂ ਆਇਆ, ਪਰ ਸ਼ਾਇਦ ਤੁਹਾਡੇ ਜਿਹੜੇ ਸ਼ੁਭ ਚਿੰਤਕ ਪੁੱਛਣ ਆ ਗਿਆ ਚੇਤਾ।
ਤੇ ਸ਼ੁਭ ਚਿੰਤਕਾਂ ਨੂੰ, ਉਹ ਜਿਹੜੇ ਸ਼ੁਭ ਚਿੰਤਕ ਨਹੀਂ ਹੈਗੇ, ਉਹ ਮਤਲਬ ਐਂਟੀ ਗਰੁੱਪ ਕਹਿ ਲਓ, ਐਂਟੀ ਚੇਤਨਾ ਸ਼ੁਰੂ ਹੋਈ।
ਐਂਟੀ ਚੇਤਰਾਮ।
ਤੇ ਜਿੱਥੇ ਤੇ ਜਿਹੜੀ ਗੱਲ ਆ, ਜਦੋਂ ਅੱਗ ਲੱਗੀ ਆ ਸਟਾਰਟਿੰਗ 8:58 ਤੇ ਮੈਂ ਮੌਜੂਦ ਤੱਕ ਲੰਘਿਆ, ਉਸ ਵੇਲੇ ਰੁਕਿਆ।
ਨਹੀਂ, ਤੁਸੀਂ ਆਏ ਸੀ ਇੱਥੇ ਵੈਸੇ? ਲੰਗੇ ਕਿ ਰੁਕੇ ਵੀ ਆ?
ਨਹੀਂ ਨਹੀਂ, ਰੁਕਿਆ। ਗੱਡੀਆਂ ਇਹ ਸੈਂਟਿਸਟ ਨੂੰ ਮੈਂ ਫੋਨ ਕੀਤਾ, ਸਾਇੰਟਿਸਟ ਨੂੰ ਮੇਰੇ ਸੁਣ ਕੇ ਉਹ ਤੋਂ ਬਾਅਦ ਗੱਡੀ ਫਾਰ ਉਹ ਬੈਠੇ ਨੇ, ਕੋਲ ਖੜੇ ਨੇ।
ਇੱਥੇ ਨੇ ਸੈਂਟਰੀ ਸਰ। ਮੈਡਮ, ਤੁਹਾਨੂੰ ਆਈ ਗੱਲ ਇਹਨਾਂ ਦੀ ਕਾਲ? ਆਜੋ ਮੜ ਜਾ, ਆਜੋ ਆ ਇੱਕ ਮਿੰਟ।
ਤੇ
ਨਹੀਂ, ਤੁਹਾਨੂੰ ਬਹੁਤੀ ਗੱਲ ਦੇਖੋ, ਪਤਾ ਕੀ ਸਵਾਲ ਤਾਂ ਲੈਣੇ ਬਣੇ, ਕੱਲ ਐਡਾ ਵੱਡਾ ਮਸਲਾ ਬਣ ਗਿਆ ਜੀ। ਤੁਹਾਨੂੰ ਆਈ ਇਹਨਾਂ ਦੀ ਕਾਲ?
ਮੈਨੂੰ ਸਰ, ਹਾਂਜੀ, ਮੈਨੂੰ ਬਿਲਕੁਲ ਸਰ ਇਹਨਾਂ ਦਾ ਫੋਨ ਆਇਆ, ਕਰੀਬ 9 ਕੁ ਵਜੇ ਫੋਨ ਆਇਆ।
ਫਿਰ ਉਸ ਤੋਂ ਬਾਅਦ ਆਪਾਂ ਕੀ ਕੀਤਾ ਜੀ?
ਉਸ ਤੋਂ ਬਾਅਦ ਮੈਂ ਨਾਲ ਹੀ ਸਰ ਫਾਇਰ ਬ੍ਰਿਗੇਡ ਵਾਲੇ ਗੋਇਲ ਸਾਹਿਬ ਨੂੰ ਫੋਨ ਕੀਤਾ ਕਿ ਤੁਸੀਂ ਗੱਡੀਆਂ ਭੇਜੋ ਕਿ dump ਤੇ ਅੱਗ ਲੱਗੀ। ਉਹਨਾਂ ਨੇ ਉਸ ਨਹੀਂ, ਮੈਂ ਆਪ ਵੀ ਆਈ, ਮੈਂ ਦੋ ਗੇੜੇ ਲਗਾਏ।
ਆਪ ਨਹੀਂ ਆਏ ਨਾ ਤੁਸੀਂ ਫਿਰ?
ਮੈਂ ਸਵੇਰੇ ਵੀ ਅੱਧਾ ਘੰਟਾ ਘੰਟਾ ਰੁਕ ਕੇ ਗਈ ਹਾਂ, ਸ਼ਾਮੀ ਵੀ ਮੈਂ 4 ਵਜੇ ਤੋਂ 5 ਵਜੇ ਤੱਕ ਇੱਥੇ ਰਹੀ ਹਾਂ।
ਪਰ ਪਤਾ ਕਿਤੇ ਦੇਖੋ, ਆਪਾਂ ਵੀ ਸਾਰੇ ਇੱਕ ਪਰਿਵਾਰ ਹੀ ਆ, ਪਿੱਛੇ ਵੀ ਪਰਿਵਾਰ ਰਹਿੰਦਾ। ਜੇ ਇਕੱਲੇ ਮਿੱਟੀ ਪੈ ਜਾਂਦੀ, ਜਿਹੜੀ ਉਹਨਾਂ ਨੂੰ ਸਾਰਾ ਦਿਨ ਰਾਤ ਤਕਲੀਫ ਆਈ, ਉਹ ਨਾ ਆਂਦੀ ਜੀ।
ਸਾਹਿਬ, ਗੱਲ ਇੱਦਾਂ ਬਈ ਜਦੋਂ 9:30 9 ਵਜੇ ਹੋਈ ਨਾ ਫੋਨ ਕਰ, 9:30 ਵਜੇ ਗੱਡੀਆਂ ਦੋਏ ਆ ਗਈਆਂ।
ਜੀ। ਅੱਛਾ ਜੀ।
ਮੇਰੇ ਹੁੰਦੇ ਤੇ ਖੜੀਆਂ ਆ ਕੇ ਅੰਦਰ ਬਾੜ ਕੇ ਮੈਨੂੰ ਕੋਈ ਜ਼ਰੂਰੀ ਕੰਮ ਸੀ ਪਰਸਨ ਆਪਣਾ ਚੱਲ ਗਿਆ ਸੀ, ਠੀਕ ਹੈ। ਉਸ ਤੋਂ ਬਾਅਦ ਹਵਾ ਦਾ ਵਾਹ ਆਇਆ ਤੇ ਉਹ ਵੱਧ ਗਈ ਅੱਗ।
ਹੂੰ
ਜਦੋਂ ਵਧਣ ਨਾ ਮੈਨੂੰ ਪਤਾ ਫੋਨ ਆ ਮਹੱਲੇ 'ਚ, ਮੈਂ ਕਿਹਾ ਵੀ ਤੂੰ ਮੈਂ ਗੱਡੀਆਂ ਲਵਾ ਕੇ ਗਿਆ ਵੀ ਗੱਡੀਆਂ ਜਿਹੜਾ ਦੁੱਖ ਤੁਹਾਨੂੰ ਆ, ਜਿਹੜੀ ਤਕਲੀਫ, ਜੇ ਤਾਂ ਮੈਂ ਬਾਹਰਲਾ ਕੋਈ ਚੱਲ ਕੇ ਆਉਂ ਪਾਕਿਸਤਾਨ ਤੋਂ, ਫਿਰ ਗੱਲ ਆ। ਮੈਂ ਮਹੱਲੇ ਜਿਹੜਾ ਮਹੱਲੇ ਮੇਰਾ ਪਰਿਵਾਰ ਰਹਿੰਦਾ, ਮੇਰੇ ਘਰ ਰਹਿੰਦੇ ਆ, ਅਸੀਂ ਰਹਿੰਦੇ ਆ।
ਤੁਹਾਡਾ ਘਰ ਵੀ ਇੱਥੇ ਹੀ ਆ?
ਬਿਲਕੁਲ ਬਿਲਕੁਲ, ਨਾਲ ਜਿੰਨਾ ਕੁ ਉਹਨਾਂ ਨੂੰ ਧੂੰਆਂ ਸੀ ਮੈਨੂੰ ਵੀ ਲੱਗਦਾ, ਜਿੰਨੇ ਉਹ ਪ੍ਰਭਾਵਿਤ ਮੈਂ ਹੀ ਪ੍ਰਭਾਵਿਤ ਆ, ਪਰ ਗੱਲ
ਪਰ ਹੁਣ ਸਾਰਿਆਂ ਦੇ ਘਰ 'ਚ ਏਸੀ ਨਹੀਂ ਨਾ, ਆਪਣੇ ਘਰ 'ਚ ਤਾਂ ਏਸੀ ਵੀ ਹੋਣਾ।
ਏਸੀ ਛੱਡੋ ਜੀ, ਏਸੀ ਤਾਂ ਇਹ ਸਧਾਰਨ ਨੇ ਬੰਦੇ, ਸਾਨੂੰ ਏਸੀ ਦੀ ਲੋੜ ਨਹੀਂ, ਏਸੀ ਨਾਲ ਕੋਈ ਮਤਲਬ ਨਹੀਂ। ਪਰ ਸਵਾਲ ਜਿਹੜਾ ਜਦੋਂ ਅੱਗ ਲੱਗੀ, ਅੱਗ ਲੱਗਣ ਕੁਦਰਤੀ ਲੱਗੀ ਆ, ਠੀਕ ਹੈ ਨਾ? ਉਹ ਜਿਹੜੇ ਬੰਦੇ ਦੇਖੋ, ਲੱਗੇ ਆਲੇ ਦੁਆਲੇ ਲੱਗੇ ਆ ਨਾ, ਜਿਹੜੀ ਕਿਸਾਨ ਦੇ ਲੱਗੀ ਅੱਗ, ਉੱਥੇ ਵੀ ਐਸੇ ਕੋ ਮਿਲੇ ਇਹ ਤਿੰਨ ਚਾਰ ਜਣੇ ਆ, ਇਹ ਤਿੰਨ ਚਾਰ ਜਣੇ ਮਿਲੇ, ਫਿਰ ਐਸੇ ਨੂੰ ਕਹਿੰਦੇ ਲਿਖ ਕੇ ਦਿਓ, ਤੇ ਉਹ ਭੱਜੇ ਕਿਉਂ ਫਿਰ?
ਕੁਦਰਤੀ ਲੱਗੀ ਕਿ ਆਲੇ ਦੁਆਲੇ ਤੋਂ ਲੱਗੀ? ਲੋਕੀ ਬਹੁਤ ਸਾਰੇ ਸਵਾਲ ਖੜੇ ਕਰ ਰਹੇ। ਫਾਈਨ ਲੱਗੂਗਾ ਉਹਨੂੰ ਹੁਣ?
ਇੱਕ ਇਹ ਨਹੀਂ ਨਹੀਂ, ਲਿਖਣ ਦਿੱਤਾ ਨਹੀਂ, ਕਹਿੰਦਾ ਅਸੀਂ ਕਿਉਂ ਲਿਖ ਕੇ ਕਮੇਟੀ ਦੇਵੇ।
ਲਿਖ ਕੇ ਦਿੱਤਾ?
ਸਵਾਲ ਇਹ ਚੀਜ਼ ਦਾ ਵੀ ਇਹ ਆਪਣੀ ਫੋਕੀ ਸ਼ੋਹਰਤ ਕਰਨੀ ਚਾਹੁੰਦੇ ਆ, ਸਾਹਮਣੇ ਪਿਕਚਰ ਨਹੀਂ ਆ ਰਿਹਾ।
ਚਲੋ ਆਪਾਂ ਹੱਲ ਦੀ ਗੱਲ ਕਰਨੀ ਆ, ਆਪਾਂ ਰੇੜਕੇ ਦੀ ਗੱਲ ਨਹੀਂ ਕਰਨੀ।
ਹੱਲ ਇਹ ਆ ਤੇ ਹੱਲ ਮੈਂ ਰੇੜਕੇ ਦੱਸਣ ਲੱਗਾ ਵੀ ਇਹ ਜਿਹੜਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ, ਮੈਂ ਨਾ ਬਹੁਤ ਧੰਨਵਾਦੀ ਹਾਂ EO ਸਾਹਿਬ ਦੇ ਤੇ ਪ੍ਰਸ਼ਾਸਨ ਬੱਲੂ ਦਾ ਜੀ ਦਾ ਤੇ ਸਾਰੀ ਸਾਡੀ ਸਰਕਾਰ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਐਕਟ ਵੀ ਲੈ ਕੇ ਇਹ ਸਾਰਾ ਨੂੰ ਜ਼ਿੰਮੇ ਲਾਇਆ ਵੀ ਤੁਸੀਂ ਉੱਥੇ ਜਾ ਕੇ ਆ ਕਰਵਾਓ।
ਮਿਲੇ ਤੁਸੀਂ ਉਹਨਾਂ ਨੂੰ?
ਇਹ ਜਿੱਦਾਂ ਹੁਣ ਇਹ ਸੂਰੀ ਸਾਹਿਬ, ਇਹ ਇਦਾਂ ਨਹੀਂ ਰਹੂੰਗਾ, ਮਿੱਟੀ ਪਾਉਂਗੀ, ਭਾਵੇਂ 20 ਦਿਨ ਲੱਗੇ ਭਾਵੇਂ ਮਹੀਨਾ ਲੱਗੇ, ਮਿੱਟੀ ਪਾਉਂਗੇ ਪੂਰਾ, ਇੱਥੇ ਬੂਟੇ ਲੱਗਣਗੇ।
ਖੋਖਲੇ ਨਾ ਰਹਿ ਜਾਣ ਵਾਦੇ।
ਨਹੀਂ ਨਹੀਂ ਨਹੀਂ, ਖੋਖਲੇ ਨਹੀਂ ਹੋਊਗਾ, 20 ਦਿਨ ਲੱਗੇ, ਮਹੀਨਾ ਲੱਗੇ, ਬਿਲਕੁਲ ਪੱਧਰਾ ਹੋਊਗਾ, ਇੱਦਾਂ ਦਾ ਬਣਾਵਾਂਗੇ, ਬਣਾ ਕੇ ਉੱਥੇ ਬੂਟੇ ਲਾ ਦਿਆਂਗੇ।
ਉਹ ਕਿੱਥੇ ਜਾਊਗਾ ਜਿਹੜਾ ਆ ਜਿੰਨੀ ਗੰਦਗੀ ਹੈ, ਕਿੱਥੇ ਜਾਊਗੀ ਕੂੜਾ?
ਕੋਸ਼ਿਸ਼ ਕਰਨ ਇਹ dump ਵੀ ਪਿੱਛੇ ਲਿਆ, ਉਹ ਜਿਹੜੀਆਂ ਦੀਵਾਰ ਆ ਵੱਡੀ ਕਰ ਦੇਣੀ ਆ, ਉਹਨੂੰ ਮਾਤਾ ਲੋਕਾਂ ਨੂੰ ਧੂੰਆਂ ਤੋਂ ਰਾਹਤ ਦੇਵਾਂਗੇ। ਦੇਖੋ ਜਦੋਂ ਚੱਕਣ ਦੀ ਗੱਲ ਸੀ,
ਪਰ ਉਹ ਕਹਿੰਦੇ ਕੋਡ ਆਫ ਕੰਡਕਟ ਜਾਤੇ ਲੱਗੇ ਦੁਬਾਰਾ ਕਰ ਹੀ ਨਹੀਂ ਸਕਦੇ।
ਜਦੋਂ ਨੇ ਉਹ ਤੋਂ ਇਲੈਕਸ਼ਨ ਤੋਂ ਬਾਅਦ ਹੀ ਹੋਣੀ ਨਾ, ਜਦੋਂ ਇਹਨੂੰ ਚੱਕਣ ਦੀ ਗੱਲ ਕੀਤੀ ਗਈ ਆ, ਮੈਂ ਤਾਂ ਬੜੇ ਸ਼ਰਮ ਦੀ ਗੱਲ ਆ, ਮੈਨੂੰ ਬੜਾ ਅਫਸੋਸ ਨਾ ਹੋ ਰਿਹਾ, ਜਿਹੜੇ ਬੰਦੇ ਅੱਜ ਧਰਨੇ ਲਾਉਂਦੇ ਆ, ਉਹ ਰੌਲਾ ਪਾਉਂਦੇ ਸਰਕਾਰ ਦੇ ਖਿਲਾਫ, ਉਹਨਾਂ ਨੇ ਇਹਦਾ ਬੇੜਾ ਗਰਕ ਕੀਤਾ। ਇਹ dump ਚੱਕੇ ਜਾਣੇ ਅੰਗ ਨਹੀਂ ਚੁਕਾ ਦੇਣਾ ਸੀਗਾ, ਕਾਂਗਰਸ ਚੁਕਾ ਦੇਣਾ ਸੀ। ਉਹਨਾਂ ਨੇ ਜਾ ਕੇ ਲੋਧੀਪੁਰਾ ਜਾ ਕੇ ਭੜਕਾਇਆ, ਜਜ਼ਬਾਤੀ ਕੀਤਾ, ਉਹਨਾਂ ਨੇ ਸਿੱਟਿਆ, ਉਹਨਾਂ ਦਾ ਬਿਜ਼ਨਸ ਬੰਦ ਹੋਇਆ, ਨਹੀਂ ਤਾਂ ਸ਼ਾਇਦ ਚੱਕੇ ਜਾਣਾ। ਅੱਜ ਜਿਹੜੇ ਬੰਦੇ ਜਿਹੜੇ ਉਸ ਸਰਕਾਰ ਟੁੱਟ ਗਈ।
ਨਹੀਂ, ਅੰਗਾ ਥੋੜੀ 5 ਸਾਲ ਐਮਐਲਏ ਰਹੇ, ਉਦੋਂ ਚੁਕਾ ਦਿੰਦੇ।
ਅਸੀਂ ਮੇਰੀ ਸੁਣੋ ਗੱਲ, ਅਸੀਂ ਬਕਾਇਦਾ ਅਖਬਾਰਾਂ ਦੀ ਕੱਟੀਆਂ ਆ, ਮਤਾ ਪਾਸ ਹੋਇਆ, ਮਤਾ ਪਾਸ ਹੋਇਆ, ਮਨਜ਼ੂਰੀ ਮਿਲੀ ਆ।
ਨਹੀਂ, 5 ਸਾਲ ਰਹੇ ਆ ਉਹ, 5 ਦਿਨ ਥੋੜੇ ਰਹੇ।
ਉਹ ਮਨਜ਼ੂਰੀ ਮਿਲਣ ਤੋਂ ਬਾਅਦ ਅਸੀਂ ਸਾਰਾ ਪ੍ਰੋਸੈਸ ਕੀਤਾ ਗਿਆ, ਸਾਈ ਦਿੱਤੀ ਗਈ ਆ।
ਨਹੀਂ, ਦੇਖੋ ਜੇ ਲੀਡਰ ਜਾਣ ਤਾਂ ਬਹੁਤ ਕੁਝ ਹੋ ਸਕਦਾ।
ਉਹ ਸਰਕਾਰੇ ਚੱਲ ਗਈ ਸੂਰੀ ਸਾਹਿਬ, ਜਿਹੜੀ ਲੀਡਰ ਬਹੁਤ ਉਸ ਤੋਂ ਬਾਅਦ ਇਹ ਤਾਂ ਸਰਕਾਰ ਹੁਣ ਆਮ ਪਾਰਟੀ ਦੀ ਆ, ਸਾਡੇ ਹਲਕਾ ਇੰਚਾਰਜ ਬਲੀ ਉਹ ਵੀ ਸਰਕਾਰ ਮਾ, ਉਹਨਾਂ ਨੇ ਵੀ ਕਿਹਾ ਵੀ ਉਹ ਲੱਗੇ ਹੋਏ ਆ।
ਤੇ ਉਸ ਤੋਂ ਬਾਅਦ ਤਾਂ ਕੋਈ ਆਇਆ ਹੀ ਨਹੀਂ ਇੱਥੇ, ਕੋਈ ਟੁਕਿਆ ਹੀ ਨਹੀਂ।
ਇਸ ਕਾਰਨ ਜਿਹੜੇ ਬੰਦੇ ਆ ਧਰਨੇ ਲਾ ਰਹੇ ਬੇਬੁਨਿਆਦ, ਇਹ ਵੋਟਾਂ 'ਚ ਵੀ ਜਿਹੜੇ ਇਸ ਵੇਲੇ ਵੋਟਾਂ 'ਚ ਲੱਗੇ ਹੋਏ ਸਾਰੇ ਫਸੇ ਹੋਏ।
ਦੇਖੋ ਲੱਗੇ ਹੋਏ ਆ ਕਿਹਦੇ ਚ, ਵੋਟਾਂ ਮੰਗਣ ਚ ਲੱਗੇ ਆ ਲੀਡਰ ਕਿ ਕਿਹ ਚ ਲੱਗੇ ਆ? ਇੱਥੇ ਕੋਈ ਨਹੀਂ ਆਇਆ ਜੀ।
ਅਸੀਂ ਮੇਰਾ ਵਾਰਡ ਆ, ਮੇਰਾ ਇਨਸਾਨੀ ਦਾ ਫਰਜ਼ ਵੀ ਬਣਦਾ, ਮੈਂ ਆਇਆ, ਠੀਕ ਹੈ।
ਹੁਣ ਇੱਕ ਸਵਾਲ ਦਾ ਜਵਾਬ ਦਿਓ। ਕੱਲ ਜਿਹੜਾ ਸਵਾਲ ਪੁੱਛਿਆ ਗਿਆ ਜੀ, ਪੈਸੇ ਕਹਿੰਦੇ ਪਾਸ ਹੋਏ ਸੀ ਚਾਰ ਦੀਵਾਰੀ ਲਈ, ਮਸ਼ੀਨਾਂ ਲੈ ਲਈਆਂ, ਤੁਸੀਂ ਗੱਲ ਪੁੱਟ ਅਪ ਕੀਤੀ ਕਿ ਨਹੀਂ ਵੀ?
ਇਹ ਇੱਦਾਂ ਦੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਜਿਹੜੇ EO ਸਾਹਿਬ ਨੇ ਪੁੱਛਿਆ, ਉਹ ਦੇਖੋ ਸੋਨੂੰ ਤਾਂ ਬਹੁਤ ਗੱਲਾਂ ਕਰਦੇ ਆ, ਵਿਆਹ ਹੋਇਆ ਜੇ
ਮੈਂ ਸੁਣਿਆ ਹੀ ਉੱਥੇ ਇਹ ਵੀ ਕਿਹਾ ਜਾਂਦਾ ਕਿ ਕੁਝ ਕੁ ਗੱਡੀਆਂ ਤੋਂ ਬਾਅਦ ਮਿੱਟੀ ਪੈਣੀ ਚਾਹੀਦੀ ਆ। ਹੁਣ ਜੇ ਧਰਨੇ ਲੱਗ ਗਏ ਫਿਰ ਮਿੱਟੀ ਕਿਉਂ ਪੈ ਰਹੀ? ਪਹਿਲਾਂ ਕਿਉਂ ਨਹੀਂ ਪਾ ਰਹੇ ਸੀ?
ਮੈਂ ਕਹਾਂ ਜੀ ਇੱਦਾਂ ਦੀ ਕੋਈ ਗੱਲ ਨਹੀਂ, ਜਦੋਂ ਕੁਦਰਤੀ ਅੱਗ ਲੱਗ ਗਈ ਆ, ਇਹਦਾ ਨਿਪਟੇਰਾ ਉਹਦੇ ਅੰਦਰ ਜਦੋਂ ਢੱਪ ਪਵੇ, ਜੇ ਢੱਪ ਨਹੀਂ ਫੇਫੜੇ ਲੱਗੇ, ਉਹਨਾਂ ਦੇ ਫੇਫੜਾ ਇਕੱਲੇ ਦੀ ਮੇਰੇ ਲੱਗੀ ਆ, ਵਿਰੋਧੀ ਜਿਹੜੇ ਚਾਰ ਕਹਿੰਦੇ 5-10 ਉਹਨਾਂ ਦੇ ਲੱਗੀ ਆ, ਬਾਕੀ ਸਾਰੀ ਜਨਤਾ ਮੇਰੇ ਨਾਲ ਮੇਰਾ ਨਹੀਂ ਉਹ ਮੇਰੀ ਤਕਲੀਫ ਮੈਂ ਵੀ ਉਨਾ ਹੀ ਤਕਲੀਫ ਸੀ, ਪਰ ਉਹਨਾਂ ਦੀ ਤਕਲੀਫ ਜ਼ਿਆਦਾ ਸੀ।
ਇੱਥੇ ਨਹੀਂ ਨਾ ਲੱਗੀ, ਲੋਕਾਂ ਦੇ ਫੇਫੜਿਆਂ 'ਚ ਵੀ ਲੱਗੀ ਆ ਜੀ। ਤੁਸੀਂ ਆਏ ਨਹੀਂ, ਲੋਕ ਬਹੁਤ ਤਕਲੀਫ 'ਚ ਸੀ।
ਚਲੋ ਹੁਣ ਮਿੱਟੀ ਪੈ ਜਾਊਗੀ ਸਾਰੇ ਤੇ ਪਊਗੀ ਕਿਆ ਸਿਰਫ ਦਿਖਾਣ ਲਈ ਆ?
ਗੱਲ ਉਹਦੇ ਮਿੱਟੀ ਪੈ ਕੇ ਮਿੱਟੀ ਟੋਟਲ ਪਾਉਂਗੀ।
ਜੇ ਨਾ ਪਈ?
ਸੂਰੀ ਸਾਹਿਬ ਸਿਆ ਛੱਡ ਦਾਂਗੇ, ਨਾ ਪਾਉਂਗੀ, ਠੀਕ ਹੈ ਨਾ? ਆਪਾਂ ਬਿਲਕੁਲ ਬਿਲਕੁਲ 5 ਲੱਗ ਜਵੇ, 20 ਲੱਖ ਲੱਗੇ, 25 ਲੱਖ ਲੱਗੇ, ਪ੍ਰੋਜੈਕਟ ਦਾ ਕੰਮ ਹੋਊਗਾ, ਸਾਡੀ ਸਰਕਾਰ ਲਾਉਂਗੀ, ਆਮ ਪਾਰਟੀ ਸਰਕਾਰ।
ਸਾਰੇ ਹੀ ਪੈ ਜਾਊਗੀ, 5 ਕਿੱਲੇ ਆ ਕਹਿੰਦੇ। ਕੌਣ ਲਾਊਗਾ?
ਸਿੱਧੀ ਗੱਲ ਆ।
ਸਰਕਾਰ ਹੁਣ ਤੁਸੀਂ ਆਮ ਆਦਮੀ ਪਾਰਟੀ 'ਚ ਆ?
ਪ੍ਰਸ਼ਾਸਨ ਕਮੇਟੀ ਲਾਉਣੀ ਨਹੀਂ, ਕਮੇਟੀ ਦੀ ਆ ਯਾਰ, ਇਹ ਕਿਹੜੀ ਦਿਸ਼ਾ ਨਿਰਦੇਸ਼ ਆ ਸਰਕਾਰ ਦੇ ਆ, ਮੈਂ ਕਿਹੜੇ ਪੱਲੇ ਲਾਣੇ ਆ।
ਆ ਕਿੰਨਾ ਏਰੀਆ ਕਿੰਨਾ ਜੀ ਇਹ?
ਇਹ ਹੈਗੇ 3.5 ਕਿੱਲੇ ਬਹੁਤ।
3.5 ਕਿੱਲੇ ਕਿ 5 ਕਿੱਲੇ?
ਨਹੀਂ, ਪੰਜ ਨਹੀਂ, ਉਹ ਪਰਲੇ ਪਾਸੇ ਆ।
3.5 ਕਿੱਲੇ ਤੇ ਮਿੱਟੀ ਪੈ ਜਾਊਗੀ।
ਮੈਂ ਕਿਹਾ ਜੀ ਪੈ ਕੇ ਦਰਖਤ ਲੱਗਣਗੇ, ਬਿਲਕੁਲ ਏਦਾਂ ਪੱਧਰਾ ਹੋਊਗਾ।
ਇਹ ਆਪਾਂ 2021 ਚ ਵੀ ਵੀਡੀਓ ਕੀਤੀ, ਉਦੋਂ ਵੀ ਤੁਸੀਂ ਕਿਹਾ ਸੀ।
ਇਹ ਮੇਰਾ ਟੀਚਾ। ਉਹਨੇ ਇਹ ਨਹੀਂ ਕਿ ਆਹ ਨਹੀਂ ਕਰਦੇ, ਹੁਣ ਕਹੀ ਆ, ਜੇ ਹੁਣ ਕਹੀ ਤਾਂ ਕਰਾਂਗੇ।
ਨਹੀਂ, ਤੁਸੀਂ ਮੈਨੂੰ 21 ਚ ਵੀ ਕਿਹਾ ਸੀ, ਆ 24 ਆ।
ਨਹੀਂ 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 ਨਹੀਂ, ਮੇਰੇ ਉਸ ਵੇਲੇ ਜਿਹੜੀ ਗੱਲ ਹੋਰ ਸੀ, ਪਰ ਅੱਜ ਜਿਹੜੀ ਗੱਲ ਹੋਰ ਆ। ਪਰ ਡਿਪਟੀ ਕਮਿਸ਼ਨਰ ਸਾਹਿਬ ਨੇ ਬੜਾ ਸਤਿਕਾਰ ਆ, ਪਾਰਟੀ ਸਰਕਾਰ ਦਾ ਸਰਕਾਰ ਆ, ਜਿਨ੍ਹਾਂ ਨੇ ਬੜਾ ਸਾਨੂੰ ਇਹ ਰੁਤਬਾ ਦਿੱਤਾ ਬੜਾ।
ਜ਼ਿੰਮੇਵਾਰੀ ਲੈਂਦੇ ਆਵੇ ਪੂਰੀ। ਨਹੀਂ, ਤੁਸੀਂ ਹੱਸਦੇ ਹੋ, ਮੈਨੂੰ ਲੱਗਦਾ ਟਾਈਮ ਹੀ।
ਇਹ ਤਾਂ ਜਲਦੀ ਨਹੀਂ ਨਹੀਂ, ਇਹ ਤਾਂ ਟਾਈਮ ਨਹੀਂ ਭੁਗਤਾ ਰਿਹਾ।
ਹਾਂ ਹਾਂ,
ਦੇਖੋ ਜੀ, ਮੇਰਾ ਵਾਰਡ ਆ, ਲੋਕ ਮੈਨੂੰ ਕਹਿੰਦੇ ਜੀ ਵੋਟਾਂ ਮੰਗਣਾ, ਇਹ ਵੋਟਾਂ ਤਾਂ ਤੁਹਾਨੂੰ ਹਰ ਇੱਕ ਨੂੰ ਪਾਣੀ ਪੈਣੀ ਆ। ਤੁਸੀਂ ਦੇਖੋ ਕੰਮ ਕਿਹੜਾ ਕਰਦਾ, ਮੈਂ ਰੌਲਾ ਨਹੀਂ ਪਾਉਂਦਾ, ਜਿਹੜੇ ਰੌਲਾ ਪਾਉਂਦੇ ਉਹ ਭੜਕਾ ਦਿੰਦੇ, ਗੁੰਮਰਾਹ ਕਰਦੇ ਆ। ਮੈਂ ਕੰਮ ਕਰਨ ਯਕੀਨ ਰੱਖਦਾ, ਇਸ ਕਰਕੇ ਲੋਕਾਂ ਨੂੰ ਵੀ ਮੇਰੀ ਅਪੀਲ ਆ ਵੀ ਜਿਹੜੇ ਕੰਮ ਕਰਨ ਵਾਲੇ ਆ।
ਆਹ ਤਾਂ ਅੱਗ ਤਾਂ ਫੇਰ ਮੱਚੀ ਮੱਚੀ ਜਾਂਦੀ ਹੈ ਜੀ
ਅੱਗ ਤਾਂ ਹੁਣ ਸੂਰੀ ਸਾਹਿਬ 20 ਗੱਡੀਆਂ ਲੱਗ ਗਈਆਂ, 20 ਵੱਧ, ਉਹ ਜਿੰਨੀ ਪਾਣੀ ਸਿੱਟੂਗੇ ਉਨਾ ਹੀ ਇਹ ਅੱਗ ਧੂੰਆਂ ਹੋਣਾ, ਧੂੰਆਂ।
ਥੱਲੇ। ਥੱਲੇ ਪਲਾਸਟਿਕ ਵੀ ਹੈ ਨਾ।
ਇਹ ਜਿਹੜਾ ਹੁਣ ਆਪਾਂ ਦੂਜਾ ਕਰ ਰਹੇ, ਮਿੱਟੀ ਪਾ ਰਹੇ, ਮਿੱਟੀ ਇਸ ਕਰਕੇ ਆਪਾਂ ਪਾ ਰਹੇ ਹਾਂ, ਬਿਲਕੁਲ ਪੱਕਾ ਇਹਦਾ ਪ੍ਰਬੰਧ ਕਰ ਰਿਹਾ, ਧੂੰਆਂ ਬੰਦ ਹੋ ਜਾਊਗਾ। ਸੂਰੀ ਸਾਹਿਬ ਤੁਹਾਡਾ ਧੰਨਵਾਦੀ ਹੈ, ਤੁਸੀਂ ਹਮੇਸ਼ਾ ਹੀ ਆਵਾਜ਼ ਬੁਲੰਦ ਕਰ dump ਦੀ। dump ਦਾ ਮੇਰੀ ਇੱਕ ਗਲੇ ਦੀ ਹੱਡੀ ਬਣਿਆ, ਮੈਂ ਮੇਲੇ ਹੀ
ਹੱਡੀ ਨਹੀਂ, ਗਲ ਦੀ ਹੱਡੀ ਆ, ਜਿਹਨੂੰ ਸਵਾਰ ਦੋਗੇ ਤਾਂ ਸਿਰ ਦਾ ਤਾਜ ਵੀ ਬਣ ਜੂ।
ਉਹ ਮੈਂ ਕਿਹਾ ਜੀ ਇਹ ਪੱਕਾ ਮੇਰਾ ਵਾਅਦਾ, ਸਿੰਗਲਾ ਜੀ ਨੂੰ ਵੀ ਕਿਹਾ, ਸਾਡਾ ਵਾਅਦਾ ਹੀ ਚੁਕਾ ਕੇ ਹਟਾਂਗੇ। ਇਹ ਕੌਣ ਨਹੀਂ ਉਹ ਮੈਂ ਕਿਹਾ ਮਤਲਬ ਕੋਈ ਨਹੀਂ, ਇਹ ਮੇਰਾ ਕੰਮ ਆ, ਮੈਂ ਇਲੈਕਸ਼ਨ ਇੱਥੋਂ ਲਾਣਾ, ਸਾਰੀ ਉਮਰ ਜੰਮਿਆ ਪੜਿਆ ਇੱਥੇ ਸਭ ਕੁਛ।
ਫੇਰ ਨਾ ਨਾ ਕਹਿ ਦਿਓ ਕਿ ਸਾਡੀ ਸਰਕਾਰ ਆਈ ਨਹੀਂ ਤੇ ਆ ਜਾਂਦੀ। ਚਲੋ ਚਲੋ ਚਲੋ, ਹੁਣ ਅਸੀਂ ਇਹ ਉਮੀਦ ਕਰਦੇ ਹਾਂ ਕਿ ਜੇ 3.5 ਕਿੱਲੇ 'ਚ ਮਿੱਟੀ ਪੈ ਜਾਵੇ ਤਾਂ ਵੀ ਬਹੁਤ ਚੰਗੀ ਗੱਲ।
ਮੈਂ ਕਹਿੰਦਾ ਜੀ ਸੂਰੀ ਸਾਹਿਬ ਜੇ ਮਿੱਟੀ ਨਾ ਪਵੇ ਸਿਆ ਛੱਡ ਦੂੰਗਾ।
ਚਲੋ ਚਲੋ
ਹੋਰ ਦੱਸੋ, ਪ੍ਰਸ਼ਾਸਨ ਪੂਰਾ ਪਟਾਂਗਾ ਕਿ ਜੇ ਵਰਕੂੰਗਾ, ਠੀਕ ਹੈ ਨਾ?
ਚਲੋ ਠੀਕ ਹੈ।
ਓਕੇ, ਧੰਨਵਾਦ ਤੁਹਾਡਾ।
ਮਿੱਟੀ ਪਾ ਕੇ ਹੱਲ ਹੁੰਦਾ ਮਸਲਾ ਇਹ ਉਹਦਾ?
ਮੈਡਮ ਵੀ ਕਹਿ ਕੇ ਕਹਿੰਦੇ ਕਿ ਕੱਲ ਆ ਗਏ ਸੀ। ਹੈ,
ਮਿੱਟੀ ਪਾ ਕੇ ਮਸਲਾ ਹੱਲ ਹੁੰਦਾ ਇਹ?
ਤੁਸੀਂ ਦੱਸੋ ਕੀ ਪੁੱਛਣਾ ਚਾਹੁੰਦੇ ਇੱਥੇ MC ਸਾਹਿਬ?
ਪੁੱਛਣਾ ਭਾਜੀ ਕੀ ਚਾਹੁੰਦੇ ਆ? ਆਪਾਂ ਤਾਂ ਇਹੀ ਚਾਹੁੰਦੇ ਆ ਕਿ ਬਸੋ ਦੇ ਵਿੱਚੋਂ dump ਬਾਹਰ ਜਾਵੇ। ਇਹ ਸਾਰਿਆਂ ਦੀ ਮਹੱਲੇ ਵਾਲਿਆਂ ਸਾਰੇ ਰਹੇ ਇਹ ਆ।
ਦੱਸੋ ਦੱਸੋ।
ਇਹ ਤਾਂ ਫੇ ਉਹੀ ਗੱਲ ਹੋ ਗਈ, ਖਾਣ ਪੀ ਕੇ ਚੱਲ ਗਏ, ਬਸ ਮਿੱਟੀ ਪਵਾਤੀ ਆ।
ਮੇਰੀ
ਜੇ 50 ਲੱਖ ਆਇਆ, 10 ਲੱਖ ਦੀ ਮਿੱਟੀ ਆ ਗਈ
ਇੱਕ ਘਰ ਦਾ ਛੱਡੋ ਉਧਰ, ਮੇਰੀ ਗੱਲ ਸੁਣ,
50 ਲੱਖ ਆਇਆ ਕੋਈ?
ਤੇ ਬਾਕੀ ਗਿਆ ਆ।
ਉਹ ਕੋਈ ਨਹੀਂ ਆਇਆ। ਜੇ ਕੱਲ ਗੱਲਾਂ
ਬਾਕੀ ਵੀ ਅੱਧੇ
ਪਿਆ ਪਿਆ?
ਕਹਿਣ ਨੂੰ ਬਹੁਤ ਕੁਝ ਕਹਿੰਦੇ ਆ ਲੋਕ।
ਸੀ ਭਾਜੀ ਯਾਰ, ਤੁਸੀਂ ਆਪ ਦੇਖੋ ਬਸੋ ਤੇ ਚਾਹੀਦਾ ਹੀ ਨਹੀਂ ਇਹ।
ਗੱਲ ਪਤਾ ਕੀ ਆ, dump ਚਕਾਉਣ ਨੂੰ ਅਸੀਂ ਆ, ਜਿਹੜੇ dump ਚਕਾਉਣ ਦੇ ਹਾਲੇ ਜਿਹੜਾ ਬਿਜ਼ਨਸ ਚੱਲਦਾ ਸੀ ਉਹ ਤੇ ਭੈਣ ਹੁਣ ਮੈਂ ਕਹਿੰਦਾ ਲੱਭ ਕੰਮ ਲੱਭ ਆ ਕਮਾਂ ਉੱਥੇ ਜਾ ਕੇ ਬੋਲ ਕੇ ਆਏ ਆ।
ਚਲੋ ਚਲੋ ਠੀਕ ਹੈ ਮਾਹੌਲ। ਚਲੋ ਚਲੋ, ਦੇਖੋ ਅਸੀਂ ਦੇਖ ਜਿਹੜਾ ਵੱਡਾ ਹੱਲ ਆ, ਪਰਮਾਨੈਂਟ ਹੱਲ ਆ, ਉਹ ਸਰਕਾਰਾਂ ਦੇ ਕੋਲ ਆ, ਇੱਕ ਇਕੱਲੇ MC ਕੋਲ।
ਕਹਿੰਦੇ ਭੂਸ਼ਣ ਨੂੰ
ਚਲੋ ਦੇਖੋ, ਝਗੜਾ ਨਹੀਂ ਕਰਨਾ ਜੀ। ਜਿਹੜਾ dump ਚੁਕਾਉਣਾ ਇਕੱਲੇ ਚੈਨਲ ਦੇ ਹੱਥ 'ਚ ਨਹੀਂ ਆ, ਇਕੱਲਾ ਇੱਕ EO ਫੈਸਲਾ ਨਹੀਂ ਲੈ ਸਕਦਾ dump ਚੁਕਾਉਣ ਦਾ, ਇਕੱਲਾ ਇੱਕ MC ਨਹੀਂ ਲੈ ਸਕਦਾ। ਸਰਕਾਰਾਂ ਦੇ ਬੱਸ ਦੀ ਗੱਲ ਆ, ਦੇਖੋ ਉਧਰ ਝਗੜਾ ਵੀ ਹੋਣ ਲੱਗ ਪਿਆ, ਇਸੇ ਕਰਕੇ ਕਈ ਵੇਲੇ ਅਸੀਂ ਪਰਹੇਜ਼ ਵੀ ਕਰੀਦਾ, ਗੱਲ ਬੜੇ ਤਰੀਕੇ ਨਾਲ ਰੱਖਣੀ ਪੈਂਦੀ ਹੈ। ਔਰ ਅਸੀਂ ਅੱਜ ਤਾਈਂ ਕਿਸੇ ਦੇ ਮਤਲਬ ਬਰਖਲਾਫ ਨਜਾਇਜ਼ ਨਹੀਂ ਚੱਲੇ, ਪਰ ਇਹਦਾ ਮਤਲਬ ਇਹ ਨਹੀਂ ਕਿ ਸਾਡੇ ਦੁਸ਼ਮਣ ਨਹੀਂ। ਕਈ ਬਹੁਤ ਸਾਰੇ ਲੋਕ ਸਾਨੂੰ ਵੀ ਡਿਸਲਾਈਕ ਕਰਦੇ ਕਿ ਆਵਾਜ਼ ਕਿਉਂ ਚੱਕਦੇ ਆ, ਪਰ ਕੀ ਕਰੀਏ, ਅੱਖੀ ਦੇਖ ਕੇ ਮੱਖੀ ਨਿਗਲਣੀ ਹੁੰਦੀ, ਜੋ ਸੱਚ ਹੈ ਉਹ ਤਾਂ ਬੋਲਾਂਗੇ, ਭਾਵੇਂ ਜਿੱਦਾਂ dump ਤੇ ਭਾਂਬੜ ਮੱਚਦੇ ਏਦਾਂ ਮੱਚਣ। ਤਾਂ ਸਾਡੀ ਬੇਨਤੀ ਇੰਨੀ ਆ। ਆ ਗਏ ਸਰਦਾਰ ਜੀ, ਸਾਡੇ ਨਾਲ ਦਾ ਵੀ ਹੁਣ ਹੌਰਨ ਮਾਰਨ ਲੱਗ ਪਿਆ ਕਿ ਚਲੋ ਚਲੀਏ, ਗੱਲ ਵੱਧ ਨਾ ਜਾਵੇ। ਚਲੋ ਤਾਂ ਕੋਈ ਟੈਕਨੀਕਲ ਐਰਰ ਵੀ ਵਿੱਚ ਆਏ ਤਾਂ ਠੀਕ ਹੈ ਜੀ। ਹੁਣ ਜਿਹੜੀ ਸਥਿਤੀ ਹੈ ਕਿ ਇਧਰਲੇ ਪਾਸੇ ਸ਼ਾਂਤ ਹੈ ਅੱਗ, ਧੂੰਆਂ ਨਿਕਲ ਰਿਹਾ, ਪਰ ਇਹਦਾ ਮਤਲਬ ਇਹ ਨਹੀਂ ਕਿ ਅੱਗ ਪੂਰੀ ਸ਼ਾਂਤ ਹੋ ਗਈ। ਅੱਗ ਫੇਰ ਕਿਤੇ ਕਿਤੇ ਮਾੜਾ ਮਾੜਾ ਭਾਂਬੜ ਉੱਠਦਾ, ਕਿਉਂਕਿ ਥੱਲੇ ਪਲਾਸਟਿਕ ਹੁੰਦੀ ਹੈ, ਉੱਪਰ ਉੱਪਰ ਪਾਣੀ ਵੱਜ ਜਾਂਦਾ, ਥੱਲੇ ਪਲਾਸਟਿਕ ਨੂੰ ਕਿਵੇਂ ਅੱਗ ਪੈਂਦੀ ਰਹਿੰਦੀ। ਜਿੱਦਾਂ ਆਹ ਦੇਖੋ ਇੱਧਰ ਆਹ ਪਲਾਸਟਿਕ ਵੀ ਆ, ਡਿਸਪੋਜ਼ੇਬਲ ਵੀ ਆ, ਜਿਵੇਂ ਪਲਾਸਟਿਕ ਹੈ ਇੱਦਾਂ ਕਈ ਥੱਲੇ ਕੂੜੇ ਵਿੱਚ ਪਲਾਸਟਿਕ ਹੁੰਦੀ ਆ ਤੇ ਉਹ ਹੌਲੀ ਹੌਲੀ ਧੁਖਦੀ ਰਹਿੰਦੀ ਹੈ। ਇੱਧਰਲੇ ਪਾਸੇ ਮੱਚਦੀ ਪਈ ਆ, ਲੇਕਿਨ ਉਪੋਕ ਲੈਣ ਦੇ ਨਾਲ ਮਿੱਟੀ ਪਾ ਰਹੇ ਆ। Chet ram rattan ਉਹਨਾਂ ਨੇ ਕਿਹਾ ਕਿ ਮੈਨੂੰ ਚੇਤਾ ਅੱਜ ਨਹੀਂ ਆਇਆ, ਮੈਂ ਕੱਲ੍ਹ ਵੀ ਆ ਗਿਆ ਸੀ। ਕਹਿੰਦੇ ਕੱਲ੍ਹ ਵੀ ਚੇਤਾ ਸੀ, ਕੱਲ੍ਹ ਕਹਿੰਦੇ ਬਿਜ਼ੀ ਸੀ। ਉਹ ਕਹਿੰਦੇ ਕਿ ਮੈਂ ਸਵੇਰੇ ਇਨਫੋਰਮ ਕਰ ਗਿਆ ਸੀ, ਕਿਉਂਕਿ ਮੌਜੂਦਾ MC ਤੋਂ ਸਵਾਲ ਪੁੱਛਣਾ ਬਹੁਤ ਜ਼ਰੂਰੀ ਹੱਲ ਹੈ। ਹੁਣ ਇਹ ਲੜਦੇ ਸੀ, ਹੁਣ ਜੱਫੀਆਂ ਵੀ ਪੈ ਗਈਆਂ, ਤਾਂ ਸਾਨੂੰ ਵੀ ਸਮਝ ਨਹੀਂ ਆਉਂਦੀ ਕਈ ਵੇਲੇ। ਹੁਣ ਹੀ ਪਿਆਰ ਮੁਹੱਬਤ ਵੀ ਸ਼ੁਰੂ ਹੋ ਗਈ, ਰਿਸ਼ਤੇਦਾਰੀਆਂ ਵੀ ਨਿਕਲ ਜਾਂਦੀਆਂ। ਚਲੋ, ਔਰ EO ਸਾਹਿਬ ਤੋਂ ਵੀ ਮੈਂ ਸਵਾਲ ਪੁੱਛਿਆ, ਉਹ ਕਹਿੰਦੇ ਮੈਂ 2 ਮਹੀਨੇ ਪਹਿਲਾਂ ਹੀ ਜੁਆਇਨ ਕੀਤਾ, ਸਿਰਫ 2 ਮਹੀਨੇ ਪਹਿਲਾਂ। 2 ਮਹੀਨੇ ਬਹੁਤ ਹੈ ਜੀ। ਇੱਥੇ ਕੱਲ੍ਹ 2 ਮਿੰਟ ਨਹੀਂ ਸੀ ਖੜ੍ਹ ਹੁੰਦਾ, ਔਰ ਛੋਟੇ ਛੋਟੇ ਮਲੂਕ ਮਲੂਕ ਜਿਹੇ ਬੱਚੇ, ਬਜ਼ੁਰਗ ਬਾਲਟੀਆਂ ਨਾਲ ਮੱਘਾਂ ਨਾਲ ਪਾਣੀ ਮਾਰ ਮਾਰ ਕੇ ਜਿਹੜੀ ਅੱਗ ਬੁਝਾਉਂਦੇ ਸੀਗੇ। ਤਾਂ ਸਾਨੂੰ ਇਹਨਾਂ ਨਾਲ ਬਹੁਤ ਹਮਦਰਦੀ ਹੈ, ਸਾਨੂੰ ਇਹਨਾਂ ਨਾਲ ਪਿਆਰ ਆ। ਪਰ Chet ram rattan ਉਹਨੇ ਕਿਹਾ, ਕਹਿੰਦੇ ਕਿ ਪੂਰੇ ਤੇ ਹੀ ਮਿੱਟੀ ਪਾ ਦਿਆਂਗੇ। ਸਾਡੀ ਬੇਨਤੀ ਇਹ ਹੈ ਕਿ ਮਿੱਟੀ dump ਤੇ ਪਾਣੀ ਆ, ਗੱਲ ਤੇ ਮਿੱਟੀ ਨਹੀਂ ਪਾਣੀ। ਇਹ ਨਾ ਹੋਵੇ ਕਿ ਗੱਲ ਤੇ ਮਿੱਟੀ ਪੈ ਜਾਏ।
ਮੱਗਾਂ ਵਾਲੀ ਮੈਂ ਗੱਲ ਦੇਖੋ, ਜਿਹੜੇ ਮੱਗਾਂ ਨਾਲ ਕਦੇ ਵੀ ਅੱਗ ਦਰਿਆ ਦਾ ਬੁਝਾ, ਘਰ ਦੀ ਅੱਗ ਤਾਂ ਬੁਝ ਸਕਦੀ ਆ।
ਜੀ।
ਜੇ ਹੁਣ ਕੁਛ ਉਹ ਉਹਨਾਂ ਦੀ ਬੰਦੇ ਉਹ ਸਿਆਸਤ ਕਰਦੇ ਆ, ਮੇਰੇ ਐਂਟੀ ਆ। ਦੇਖੋ ਬੱਚੇ ਨੂੰ ਉਹਨਾਂ ਨੂੰ ਤੁਸੀਂ ਧੂੰਆਂ ਦੇ ਅੱਗੇ ਦੇ ਰਹੇ, ਸੜ ਗਏ, ਤੁਸੀਂ ਮੁਆਵਜ਼ਾ ਲਓਗੇ ਸਰਕਾਰ ਕੋਲ?
ਨਹੀਂ, ਦੇਖੋ ਸਰ, ਹੁਣ ਉਹ ਬੂਟੇ ਦੇਖੋ ਸਾਰੇ ਜਲ ਗਏ।
ਦੇਖੋ ਉਹ ਬੂਟੇ ਜਲ ਗਏ ਸੂਰੀ ਸਾਹਿਬ, ਜਦ ਅੱਗ ਲੱਗਣੀ ਉਹ ਮੇਰਾ ਕਸੂਰ ਆ, MC ਦਾ ਕਸੂਰ ਨਹੀਂ ਹੈਗਾ, ਕੁਦਰਤੀ ਲੱਗੀ ਆ।
ਆਪਾਂ ਨਹੀਂ, ਮੈਂ ਉਹ ਗੱਲ ਨਹੀਂ ਕਰ ਰਿਹਾ।
ਹੁਣ ਉਹਨਾਂ ਬੰਦਿਆਂ ਨੇ ਜੇ ਪਾਣੀ ਆਇਆ, ਮੈਂ ਗੱਡੀਆਂ ਲਾ ਗਿਆ।
ਚਲੋ ਦੇਖੋ, ਆਪਾਂ ਮੁੱਕ ਦੀ ਗੱਲ ਕਰੀਏ, ਦੀਵਾਰ ਖੜੀ ਹੋ ਜਾਵੇ ਔਰ ਦੀਵਾਰ ਬੜੀ ਖੜੀ।
ਦੀਵਾਰ ਵਧੀਆ ਖੜੂੰਗਾ ਸੂਰੀ ਸਾਹਿਬ, ਦੀਵਾਰ ਵਧੀਆ ਖੜੂੰਗਾ, ਬਹੁਤ ਵਧੀਆ। ਇਹਨੂੰ ਕਰਾਂਗੇ, ਕੰਟਰੋਲ ਕਰਾਂਗੇ।
ਦੇਖੋ, ਅਸੀਂ ਇਹ ਕਹਿੰਦੇ ਕੰਧ ਵੱਡੀ ਹੋ ਜਾਵੇ ਔਰ ਮਿੱਟੀ ਪੈ ਜਾਵੇ, ਗੱਲ ਤੇ ਮਿੱਟੀ ਨਾ ਪਵੇ, ਸਾਡੀ ਤਾਂ ਬਸ ਇੰਨੀ ਗੱਲ ਹੈ।
ਕੰਧ ਵੱਡੀ ਹੋ ਜੂ, ਕੰਧ ਵੀ ਸੂਰੀ ਸਾਹਿਬ ਤੁਹਾਡਾ ਤੈਨੂੰ ਮੈਂ ਕੰਧ ਵੀ ਵਾਅਦਾ ਕਰਦਾ, ਜੇ ਇਹ ਨਹੀਂ ਹੋਊਗਾ ਸਿਆਸ ਛੱਡ ਦੂੰਗਾ।
ਚਲੋ, ਬਹੁਤ ਵੱਡਾ ਬਿਆਨ ਆ। ਠੀਕ ਹੈ ਜੀ, ਅਸੀਂ ਉਮੀਦ ਕਰਦੇ ਹਾਂ Chet ram rattan ਹੋਣੀ ਜੋ ਕਿ ਆ ਇਹਨਾਂ ਦੇ ਚੇਤੇ 'ਚ ਰਵੇ ਤੇ ਇੱਥੇ ਕੰਧ ਵੀ ਵੱਡੀ ਹੋਵੇ ਔਰ ਆ ਇਦਾਂ ਦੀ ਕਦੀ ਮੁੜ ਕੇ ਅੱਗ ਵੀ ਨਾ ਲੱਗੇ ਤੇ ਨਾਲ ਦੀ ਨਾਲ ਇੱਥੇ ਮਿੱਟੀ ਵੀ ਪਾਈ ਜਾਵੇ, ਗੱਲ ਤੇ ਮਿੱਟੀ ਨਾ ਪਾਈ ਜਾਵੇ। ਸਾਡੀ ਤਾਂ ਉਮੀਦ ਹੈ ਨਹੀਂ। ਬਣੇ ਨਾਲ ਵੀ pb32 nawanshahr number ਛੋਟੀ dinesh suri ਕੈਮਰਾ ਪਰਸਨ ਜਦੋਂ ਬਹੁਤ ਜਲਦ ਫਿਰ ਤੋਂ ਸਮਾਂਗੇ। ਸਤਿ ਸ਼੍ਰੀ ਅਕਾਲ, ਰੱਬ।